ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਠੀਕ ਹੈ ਬਾਈ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੇੜੇ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
Mobile number?
Mobile number 95014 33579 ਬਈ।
ਠੀਕ ਹੈ ਬਾਈ।
ਹਾਂ ਬਈ। ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ।
ਓਕੇ।
ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਹੈ।
ਹਾਂ ਬਈ।
ਕਿਵੇਂ ਚੱਲਦਾ ਹਰਜੀਤ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਦੋ ਤਾਂ ਵਿਕ ਗਈਆਂ ਹਨਾ ਅੱਜ?
ਹਾਂ, ਦੋ ਵਿਕ ਗਈਆਂ ਵਹਿੜਾਂ, ਹੋਰ ਵੀ ਖੜੀਆਂ ਬਈ 6-7 ਵਹਿੜਾਂ।
ਓਕੇ।
ਤੇ ਦੋ ਵਹਿੜਾਂ ਵਿਕ ਗਈਆਂ, ਇੱਕ ਸੂਈ ਵਿਕ ਗਈ, ਇੱਕ ਗੱਭਣ ਵਿਕ ਗਈ।
ਠੀਕ ਹੈ ਬਾਈ।
ਹਾਂ ਬਈ।
ਕਿਹੜਾ ਸੂਆ ਸੂਈ ਹੈ ਹਰਜੀਤ ਇਹ ਬਾਈ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਰਾਤ ਸੂਈ ਹੈ ਬਈ।
ਬੱਚਾ ਕੀ ਦੇਤਾ ਇਹਨੇ?
ਵੱਛਾ ਦਿੱਤਾ ਡਾਕਟਰ ਨੇ।
ਵੱਛਾ ਦੇਤਾ ਬਾਈ, ਠੀਕ ਆ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੋ ਡਾਕਟਰ ਕਿਹੜੇ ਹਿਸਾਬ ਨਾਲ ਵੱਛੀ ਦੇ ਰੰਗ ਢੰਗ ਹੈਗੇ, ਮੰਨ ਕੇ 30 ਕਿਲੋ ਵੀ ਨਹੀਂ, 27 28 ਕਿਲੋ ਤਾਂ ਲੱਗਦਾ ਵੱਛੀ ਖੁੱਲਾ ਪਾ ਦੂਗੀ।
ਓਕੇ।
ਤੇ ਬਾਕੀ ਡਾਕਟਰ ਸੇਵਾ ਗਾਹਾਂ ਕਿੰਨਾ ਦੇ ਦੂਗੀ।
ਸਹੀ ਹੈ ਬਾਈ।
ਤੇ ਬਾਕੀ ਡਾਕਟਰ ਕੱਦ, ਡਾਬੜਿਆ ਢਾਂਚਾ, ਤਾਹਾਂ ਤੋਂ ਪੱਧਰ ਪੁੱਧਰ।
ਸਹੀ ਹੈ।
ਤੇ ਲੇਵੇ ਡਾਕਟਰ ਇੰਨੀ ਕੁ ਫਿੱਟ ਹੈਗੀ, ਕਿੰਨੀ ਕਹਿ ਦਈਏ।
ਕਿਆ ਬਾਤ। ਠੀਕ ਹੈ।
ਤੇ ਕਰਮਾਂ ਡਾਕਟਰ ਬਾਕੀ ਚਮਕ ਦੇਖ।
ਹਾਂ, ਫੁੱਲ ਕੱਦ, ਫੁੱਲ ਬਰੀਡ, ਫੁੱਲ ਚਮਕ, ਬਿਊਟੀ ਕਮਾਲ ਦੀ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਬਾਕੀ ਜਿਹੜਾ ਲੰਬੀ ਲੰਬੀ ਥਣ ਦੇਖ ਲੱਗਾ ਵੱਛੀ ਨੂੰ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਦੇਖ
ਚਵਾਈ ਕਿਵੇਂ ਆ ਬਈ?
ਚੁਆਈ ਵੀ ਡਾਕਟਰ ਇੱਕ ਨੰਬਰ ਆ ਜਮਾ, ਕਿ ਪਹਿਲਣ ਵੱਛੀ ਤੜਕੇ ਸੂਈ ਆ।
ਠੀਕ ਆ।
ਲੈ ਆਈਂ ਬਹਿ ਜਾ ਥੱਲੇ, ਲੈ ਦੇਖੀ।
ਠੰਡੀ ਸੀਲ, ਫੁੱਲ ਫੁੱਲ ਬਰੀਡ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ
ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ, ਫਿੱਟ ਫਿੱਟ ਲੇਵਾ ਕਿ ਨਹੀਂ?
ਜਮਾ ਡਾਕਟਰ ਫਿੱਟ ਅਡਰ ਹੈਗਾ ਤੇ ਅਡਰ ਵੀ ਜਮਾ ਫਾੜੀ ਵਾਲਾ ਹੈਗਾ।
ਸਹੀ ਆ।
ਤੇ ਕੋਈ ਡਾਕਟਰ ਟੁੱਟਮਾ ਨਹੀਂਗਾ, ਜਮਾ ਫਿਕਸ ਹੈਗਾ। ਬਾਕੀ ਲੰਬੀ ਲੰਬੀ ਕੱਦ ਕੁੱਦ ਡਾਕਟਰ ਵੱਛੀ ਤਾਂ ਤੋਂ ਦੇਖ ਕਿੰਨੀ ਚੰਗੀ ਆ।
ਸਹੀ ਆ। ਸਹੀ ਗੱਲ ਆ ਬਾਈ, ਕਿਆ ਬਾਤ, ਕਿਆ ਬਾਤ ਆ।
ਬਾਕੀ ਲੇਵੇ ਦੀ ਕੁਆਲਿਟੀ ਦੇਖ ਡਾਕਟਰ ਲੱਗੀ ਬੈੜ ਨੂੰ।
ਪੰਡ ਲੇਵੇ ਦੀ ਆ ਕਿ ਨਹੀਂ? ਬਾਕੀ ਫਿੱਟ ਫਿੱਟ ਪਿਆ ਲੇਵਾ।
ਦੇਖ ਡਾਕਟਰ ਲੇਵਾ,
ਕਿਆ ਬਾਤ ਆ ਬਾਈ। ਲੈ ਲੇਵਾ ਲੂਵਾ ਇੱਕ ਨੰਬਰ ਕਿ ਨਹੀਂ?
ਦੇਖ ਡਾਕਟਰ ਸਫਾਈਆਂ ਸਫੂਈਆਂ ਲੇਵੇ ਦੀਆਂ, ਜਮਾ ਡਾਕਟਰ ਫਿੱਟ ਅਡਰ ਆ ਵੱਛੀ ਦਾ, ਫਾੜੀ ਵਾਲਾ ਅਡਰ ਹੈਗਾ।
ਸਹੀ ਆ ਬਾਈ।
ਤੇ ਤਾਂ ਡਾਕਟਰ ਆ ਚੀਜ਼ਾਂ ਢਾਂਚਾ ਦੇਖੀ ਚੌੜਾ, ਚੌੜੀ ਚਾੜੀ, ਇਥੋਂ ਪੱਧਰ ਪੁੱਧਰ ਡਾਕਟਰ ਖੜਨੀ, ਬਰੀਕੀ ਲੱਤਾਂ ਲੁੱਤਾਂ ਦੀ ਕਿੰਨੀ ਕਹਦੇ ਡਾਕਟਰ ਉਨੀ ਚੰਗੀ ਆ।
ਸਹੀ ਗੱਲ ਆ ਬਾਈ। ਸਹੀ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਦੇਖ ਡਾਕਟਰ ਲੰਬੀ।
ਫੁੱਲ ਬਰੀਡ, ਫੁੱਲ ਕੱਦ, ਪ੍ਰਿੰਟ ਇੱਕ ਨੰਬਰ, ਸੂਈ ਸਵਾਈ।
ਬਾਕੀ ਦਾ ਡਾਕਟਰ ਹੈਗਾ ਸੇਵਾ ਗਾਹਾਂ ਕਿਹੜੇ ਹਿਸਾਬ ਨਾਲ ਵੱਛੀ ਦੇ ਰੰਗ ਢੰਗ ਆ, ਦੁੱਧ ਵੱਛੀ ਨੂੰ 30 ਕਿਲੋ ਕਹੇ, 30 ਕਿਲੋ ਵੀ ਥੋੜਾ ਹੈਗਾ ਵੱਛੀ ਨੂੰ। ਬਾਕੀ ਡਾਕਟਰ ਅਗਲਾ ਸਮਝ ਕੇ ਲੈ ਵੀ ਮੈਂ ਕਿੰਨਾ ਕਿਲੋ ਦੁੱਧ ਚੋਲੂੰਗਾ ਵੱਛੀ ਨੂੰ।
ਸਹੀ ਗੱਲ ਆ ਬਾਈ। ਸਹੀ ਹੈ, ਸਹੀ ਹੈ ਬਾਈ।
ਤੋਰਾ ਇੱਕ ਨੰਬਰ, ਕੱਦ ਫੁੱਲ, ਪ੍ਰਿੰਟ ਇੱਕ ਨੰਬਰ, ਬਰੀਕੀ ਬਹੁਤ ਆ ਵੈੜ 'ਚ, ਢਾਂਚਾ ਕਮਾਲ ਦਾ। ਤੇ ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ ਬਾਈ।
ਖੁੱਲੀ ਡਾਕਟਰ ਵੱਛੀ ਲਈ ਆ, ਕਿੱਥੋਂ ਲਈ ਆ? ਫਾਰਮ ਚੋਂ। ਤੇ ਬਾਕੀ ਡਾਕਟਰ ਮੰਨ ਕੇ ਰੱਸੇ ਦਾ ਕਰਦੀ ਹੈਗੀ।
ਠੀਕ ਆ।
ਇਹ ਤੁਰਦੀ ਡਾਕਟਰ ਰੱਸੇ ਦੇ ਨਾਲ ਦੇ ਡਾਕਟਰ ਤੋਂ ਖੜਨੀ ਖੁੜਨੀ ਲੰਬੀ ਲੰਬੀ ਦੇ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੋਰਾ ਤੂਰਾ ਇੱਕ ਨੰਬਰ ਆ, ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊਗਾ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ ਕਿ ਨਹੀਂ ਬਾਈ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ ਵੱਛੀ ਦੇ ਹਿਸਾਬ ਨਾਲ। ਹੁਣ ਆਪਾਂ ਨੂੰ ਪਤਾ ਕੀ ਕੀ ਮੁੱਲ ਕਰੀ ਜਾਂਦੇ ਆ ਜੀ ਵੱਛੀਆਂ ਦੇ।
ਸਹੀ ਗੱਲ ਆ ਬਾਈ, ਕੋਈ ਨਹੀਂ, ਮੋੜ ਲਿਆ ਬਾਈ। ਲੈ ਤੋਰੇ ਤਾਰੇ ਦੀ ਤਾਂ ਇੱਕ ਨੰਬਰ ਆ ਬਾਈ। ਅਡਰ ਬਾਹਲਾ ਕਮਾਲ ਦਾ।
ਬਾਈ ਡਾਕਟਰ ਇੱਥੋਂ ਦੇਖ ਲੰਬਾਈ ਲੰਬੂਈ, ਖੜਨੀ, ਫੇਸ ਕੁਆਲਿਟੀ ਵੱਛੀ ਦੀ।
ਸਹੀ ਆ।
ਕੱਦ ਕੁੱਦ, ਢਾਂਚਾ ਢੂੰਚਾ। ਕੱਦ ਚੈੱਕ ਕਰਾ ਡਾਕਟਰ ਕਿੰਨਾ ਵੱਛੀ ਦਾ।
ਲੈ ਬਾਈ ਦਾ 6 ਫੁੱਟ ਕੱਦ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਰਾਬਰ ਖੜਾ।
ਫੁੱਲ ਸਾਈਜ਼ ਡਾਕਟਰ ਇਹਦਾ, ਕੱਦ ਤਾਂ ਵੱਛੀ ਨੇ ਕਰਨਾ ਹੈ, ਇਹਦਾ ਪਹਿਲਾ ਸੂਆ ਹੀ ਆ।
ਪਹਿਲਾ ਸੂਆ ਹੀ ਆ, ਠੀਕ ਆ। ਕੋਈ ਚੱਕਰ ਨਹੀਂ, ਧਾਰਾਂ ਬਾਈ ਇਹਦੀਆਂ ਮਾਰ ਕੇ ਦਿਖਾ। ਠੰਡੀ ਬਹੁਤ ਆ ਨਾ ਕਰਮ।
ਠੰਡੀ ਡਾਕਟਰ, ਪਹਿਲੇ ਤੜਕੇ ਇੱਕ ਚਵਾਈ ਹੋਈ ਆ ਡਾਕਟਰ ਵੱਛੀ ਦੀ।
ਓਕੇ।
ਬਾਲੂ ਡਾਕਟਰ ਦੇਖ ਲੈ। ਔਲ ਵੀ ਨਹੀਂ ਵੱਛੀ ਨੂੰ ਜਮੀ।
ਸਹੀ ਗੱਲ ਆ ਬਾਈ।
ਭਾਵੇਂ ਹੀ ਬੈਠਾ ਰਹੇ ਥੱਲੇ।
ਬਾਹਲੀ ਠੰਡੀ ਸੀਲ ਆ। ਲੈ ਬਾਕੀ ਚਵਾਈ ਦੇਖੋ, ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਦੇ ਡਾਕਟਰ, ਨਾ ਤਾਂ ਬੱਚਾ ਛੱਡਿਆ, ਨਾ ਨਿਆਣਾ ਪਾਇਆ।
ਬਾਕੀ ਨਿੱਖਰਨਾ ਵੈੜ ਨੇ ਹਜੇ ਤੱਕ।
ਹੈ ਡਾਕਟਰ, ਕੋਈ ਦਾ ਕੁੱਖ ਵੀ ਨਹੀਂ ਚੱਕੀ। ਜੇਰ ਉਹ ਬੱਠਲ ਚ ਪਈ ਆ ਡਾਕਟਰ।
ਠੀਕ ਆ।
ਹਾਂ।
ਪਈ ਆ ਬਾਈ ਕਹਿੰਦਾ ਬੱਠਲ ਚੁੱਕ ਆ। ਲੈ ਬੜਾ ਚੰਗਾ ਚੋਣ ਆ ਕਿ ਨਹੀਂ?
ਚਵਾਈ ਦੇ ਡਾਕਟਰ, ਐ ਨਹੀਂ ਚੁਲਕ ਚੁਲਕ ਕੇ ਹੋਈ ਜਾਊਗੀ।
ਮੋਟਾ ਮੋਟਾ ਚੋਣ ਆ, ਇੱਕ ਨੰਬਰ ਚੋਣ। ਪਿਛਲੇ ਥਣਾਂ ਦੀ ਬਾਹਲਾ ਚੰਗਾ ਚੋਣ ਆ ਕਿ ਨਹੀਂ?
ਦੇ ਡਾਕਟਰ ਲੈ।
ਕਿਆ ਬਾਤ।
ਜੀ ਲਾਇਆ ਡਾਕਟਰ ਕੇ ਚੋਣਿਆ।
ਮੈਂ ਕਹਿੰਦਾ ਨਿਬੜਦੀ ਆ ਚਵਾਈ ਯਾਰ।
ਪੈਰ ਵੀ ਨਹੀਂ ਪੱਟਾ ਦੇ ਡਾਕਟਰ, ਕਿੱਥੇ ਵੱਛੀ ਨੇ ਧਾਰ ਲੈ ਲੈ।
ਸਹੀ ਗੱਲ ਆ। ਮੌਜ ਨਾਲ ਖੜੀ ਆ ਕਰਮ ਵਾਲੀ, ਹੈਨਾ?
ਜਮਾਂ ਡਾਕਟਰ ਲੈ ਥਣ ਦੇਖੀ।
ਠੰਡੇ ਸੁਭਾਅ ਦੀ ਆ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਕਿਲੋ 1.5 ਕਿਲੋ ਦੁੱਧ ਡਾਕਟਰ। ਥਣ ਦੇਖ ਕੱਢਿਆ ਵੱਛੀ ਨੇ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਸਫਾਈ ਵਾਲੀ ਆ ਲੇਵੇ ਦੀ, ਹੈਨਾ?
ਇੱਧਰ ਦੇਖ ਡਾਕਟਰ ਲੰਬੀ। ਖੜਨੀ ਖੁੜਨੀ ਵੱਛੀ ਦੀ, ਲੰਬਾਈ ਲੰਬੂਈ, ਢਾਂਚਾ, ਕੱਦ, ਬਰੀਡ, ਨਸਲ। ਇੱਕ ਨੰਬਰ ਡਾਕਟਰ ਜਮਾ।
ਸਹੀ ਗੱਲ ਆ ਬਾਈ। ਬਾਕੀ ਲੇਵਾ ਲੂਵਾ ਪਛਾਂ ਤੋਂ ਦੁਬਾਰੇ ਚੈੱਕ ਕਰਵਾਉਂਦੇ ਆ। ਲੈ ਇੱਕ ਨੰਬਰ ਲੇਵਾ।
ਦੇਖ ਡਾਕਟਰ।
ਫਿੱਟ ਫਿੱਟ ਪਈ ਆ ਲੇਵੇ ਤੋਂ।
ਦੇਖ ਸਫਾਈ ਲੇਵੇ ਦੀ ਲੈ। ਕੋਈ ਕਹਿ ਦੂਗਾ ਵੱਛੀ, ਇਹ ਡਾਕਟਰ ਭਾਵੇਂ ਚਾਰ ਸੂਏ ਚੋ ਲੇ, ਲੇਵਾ ਨਹੀਂ ਤੋੜਦੀ ਵੱਛੀ। ਦੇ ਸਫਾਈ ਦੇ ਠੋਸ ਅਡਰ ਹੈਗਾ।
ਸਹੀ ਆ।
ਐ ਲੌਂਕਮਾ ਜਿਹਾ ਅਡਰ ਹੈਗਾ।
ਓਕੇ ਬਾਈ।
ਪੂਰੀਆਂ ਸਫਾਈਆਂ ਜਿਹਾ ਡਾਕਟਰ।
ਓਕੇ ਵੀਰੇ। ਅੱਗੇ ਆ ਗਈ ਵੀਰੇ 2 ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਡਾਕਟਰ, ਰਾਤ ਸੂਈ ਹੈਗੀ।
ਓਕੇ।
ਤੜਕੇ ਦੇ 7 ਤੋਂ 8 ਕਿਲੋ ਬੋਲਾ ਕੱਢਿਆ ਹੈਗਾ।
ਓਕੇ।
ਤੇ ਮੰਨ ਕੇ ਬੱਚਾ ਮਗਰ ਵੱਛੀ ਆ ਡਾਕਟਰ।
ਵੱਛੀ ਬੜੀ ਚੰਗੀ ਹੈ ਨਾ?
ਹਾਂ ਬਈ। ਤੇ ਜੇ ਡਾਕਟਰ ਬੱਠਲ ਚ ਪਈ ਹੈਗੀ।
ਠੀਕ ਆ।
ਡੰਗ ਤੇ ਜਦੋਂ ਸੂਈ ਆ ਡਾਕਟਰ, ਇੰਨੀ ਕੁ ਤਿਆਰੀ ਕਰੀ ਸੀ ਵੈੜ ਨੇ। ਕਿੰਨੀ ਕਹਿ ਦਈਏ।
ਓਕੇ।
ਅੱਜ ਆਪਾਂ ਨੂੰ ਐ ਸੀ ਵੀ ਇਹਨੇ ਇੱਕ ਦੋ ਦਿਨ ਸਾਂਭ ਕੇ ਪਾਵਾਂਗੇ ਵੀਡੀਓ। ਦੂਜੀਆਂ ਸੂਈਆਂ ਬਣਾ ਵੇਚ ਗਈਆਂ।
ਓਕੇ।
ਤਾਂ ਪਾਈ ਡਾਕਟਰ ਵੀਡੀਓ ਅੱਜ ਇਹਦੀ।
ਤੇ ਲੇਵਾ ਡਾਕਟਰ ਹੁਣ ਵੀ ਵਿੱਤੋਂ ਬਹੁਤ ਲਈ ਫਿਰਦੀ ਆ ਵੈੜ।
ਸਹੀ ਗੱਲ ਆ ਬਾਈ, ਪੂਰਾ ਪੰਡ ਵਾਲਾ ਲੇਵਾ ਦੇਖੀ, ਉਹਨਾਂ ਪੱਟ ਤੋਂ ਅੱਗੇ ਉਹਨਾਂ ਪਿੱਛੇ ਕਿ ਨਹੀਂ?
ਹਾਂ ਬਈ।
ਇੱਕ ਨੰਬਰ ਲੇਵਾ ਬਾਈ, ਬਾਕੀ ਵਜਨ ਵੁਜਨ ਬੈੜ 'ਚ ਚੰਗਾ।
ਜਰਸੀ ਆਈ ਡਾਕਟਰ ਪੰਜਾਬ ਵਾਲੀ। ਤੇ ਸੀਲ ਠੰਡੀ। ਤੇ ਥਣ ਥੁਣ ਦੇਖ ਲੱਗਿਆ ਵੈੜ ਲੈ।
ਸਹੀ ਗੱਲ ਆ ਲੈ। ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ, ਲੇਵਾ ਦੇਖ ਹਨਾ।
ਲੇਵਾ ਡਾਕਟਰ ਹੁਣ ਵੀ ਪੰਡਾ ਲਈ ਫਿਰਦੀ ਹੈਗੀ।
ਕਿਆ ਬਾਤ, ਪੂਰਾ ਫਾੜੀ ਵਾਲਾ ਅਡਰ ਲੈ। ਕਿਆ ਬਾਤ ਆ ਬਾਈ।
ਕਿੰਨਾ ਡਾਕਟਰ ਚੰਗਾ ਅਡਰ ਹੈਗਾ। ਐ ਹੈਗਾ ਚੋਈ ਵੇ ਡਾਕਟਰ 7 ਤੋਂ 8 ਕਿਲੋ।
ਓਕੇ।
ਇਹ ਡਾਕਟਰ ਨਾਲ ਵੱਛੀ ਦੀ ਕਰਕੇ ਵੀਡੀਓ ਪਾਤੀ, ਨਹੀਂ ਤਾਂ ਇੱਕ ਦੋ ਸਾਂਭ ਕੇ ਵੀਡੀਓ ਪਾਉਣੀ ਸੀ ਵੈੜ ਦੀ।
ਸਹੀ ਹੈ, ਮੂਹਰੋਂ ਲੇਵਾ ਦਿਖਾ ਦਈਏ। ਲੈ ਬਾਈ, ਕਮਾਲ ਦਾ ਲੇਵਾ, ਪੂਰੀ ਵਿੱਥੀ ਦੇ ਪੀੜ੍ਹੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬੱਚਾ ਮਗਰ ਵੱਛੀ ਹੈਗੀ।
ਵੱਛੀ ਦਿਖਾ ਡਾਕਟਰ ਲੈ।
ਕਿਆ ਬਾਤ।
ਜਰਸੀ ਵੱਛੀ ਹੈ, ਜਰਸੀ ਵੈੜ ਹੈ ਡਾਕਟਰ। ਪਹਿਲੇ ਸੂਏ ਡਾਕਟਰ 25 ਕਿਲੋ ਦੁੱਧ ਪਾਇਆ ਦੱਸਿਆ ਕਿੱਥੋਂ ਲਈ ਹੈਗੀ।
ਓਕੇ।
ਤੇ ਬਾਕੀ ਡਾਕਟਰ ਸੇਵਾ ਗਈ। ਐ ਡਾਕਟਰ ਕੋਈ ਮਗਰ ਜੇ ਲੇਵਾ ਤੇ ਮੂਹਰੇ ਮਾਰੇ ਦੇਖ ਲੇਵਾ। ਥਣ ਥੁਣਾ ਗਿੱਠ ਗਿੱਠ ਪੈਂਦੇ ਡਾਕਟਰ ਥਣਾਂ 'ਚ।
ਸਹੀ ਗੱਲ ਆ ਬਾਈ, ਪੰਡ ਲੇਵੇ ਦੀ ਤਿਆਰ ਕਰੀ ਵੀ ਆ ਕਰਮ ਵਾਲੀ ਦੀ। ਬਾਕੀ ਦੋ ਨਗ ਮਿਲ ਜਾਣੇ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਫੁੱਲ ਵੱਡੀ ਆ ਡਾਕਟਰ, ਫੁੱਲ ਢਾਂਚਾ ਵੈੜ ਦਾ। ਕੋਈ ਐ ਨਾ ਕਹਦੇ ਮੰਨ ਕੇ ਛੋਟੀ ਜਰਸੀ ਡਾਕਟਰ ਇੰਨੇ ਕੱਦ ਵਜਨ ਵਾਲੀ ਹੁੰਦੀ ਨਹੀਂ।
ਸਹੀ ਗੱਲ ਆ ਬਾਈ। ਤੋਰਾ ਤੂਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ।
ਦੇ ਡਾਕਟਰ ਇਥੋਂ ਖੜਨੀ। ਫੇਸ ਕੁਆਲਿਟੀ, ਕੱਦ ਕੁੱਦ ਦੇ ਡਾਕਟਰ।
ਸਹੀ ਹੈ।
ਕੱਦ, ਵਜਨ, ਫੇਸ ਕੁਆਲਿਟੀ, ਢਾਂਚਾ। ਅੱਜ ਜੋ ਡਾਕਟਰ ਚੌੜੀ ਚੌੜੀ ਦੇਖ ਕਿੰਨੀ ਆ ਵੈੜ।
ਸਹੀ ਹੈ ਬਾਈ, ਸਹੀ ਹੈ। ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਨਹੀਂ ਬਾਹਲਾ ਕਰਨਾ ਡਾਕਟਰ ਆਪਾਂ।
ਓਕੇ ਬਾਈ, ਖਿੱਚ ਕੇ ਮੁੱਲ ਰੱਖਾਂਗੇ ਬਾਈ, ਕਹਿੰਦਾ ਜਾਇਜ਼ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਠੰਡੀ ਬਹੁਤ ਆ ਨਾ।
ਬਾਕੀ ਡਾਕਟਰ ਕਲਰ ਦੇਖ ਸਲੀਨ ਵਰਗਾ। ਚਮਕਾ ਚ ਜਾਂ ਢਾਂਚਾ ਡਾਕਟਰ, ਪਿੱਛੇ ਤੋਂ ਅਡਰ ਦੇਖ।
ਸਹੀ ਗੱਲ ਆ ਬਾਈ, ਕਮਾਲ ਦਾ ਲੈ।
ਠੋਸ ਅਡਰ ਲੱਗਿਆ ਡਾਕਟਰ। ਤੂੰ ਹੱਥ ਨੇ ਦੇਖੀ ਡਾਕਟਰ ਵੈੜ ਨੇ ਕਿੱਥੇ ਤਿਆਰੀ ਕਰਕੇ ਖੜਨਾਗਾ। ਭਾਵੇਂ ਡਾਕਟਰ ਐ ਬਹਿ ਜਾ, ਬੱਚੇ ਵੀ ਨਾ ਛੱਡ ਕਿਸੇ ਬੈਠ ਤੇ ਲਾ।
ਠੀਕ ਆ।
ਐਂ ਬੈਠਾ ਰਹਿ।
ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਮੋਟਾ ਮੋਟਾ ਚੋਣ ਆ ਹਨਾ।
ਚੀਪਾ ਵੀ ਡਾਕਟਰ ਸਾਹ ਵਰਗਾ ਵਾ, ਚੀਪਾ ਹੀ ਆ ਡਾਕਟਰ ਦਾ।
ਓਕੇ। ਬਾਹਲੀ ਚੰਗੀ ਚਵਾਈ ਆ ਹਨਾ।
ਬਾਹਲਾ ਨਹੀਂ ਆਇਆ ਡਾਕਟਰ।
ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਜਮਾ ਬੌਲੇ ਜਾ ਕੇ ਨਹੀਂ।
ਜਮਾ।
ਕਿਆ ਬਾਤ ਆ ਬਾਈ, ਇੱਕ ਨੰਬਰ ਚੋਣ, ਇੱਕ ਨੰਬਰ। ਲੈ, ਬਾਹਲਾ ਚੰਗਾ ਚੋਣ ਆ ਕਿ ਮੈਂ ਕਹਿੰਦਾ ਪੂਰਾ ਖੜਕਾ ਸੁਣਦਾ ਬਾਈ, ਇੱਕ ਨੰਬਰ ਚਵਾਈ ਆ।
ਜਿਹੜਾ ਖੜਕਾ ਸੁਣਦਾ ਚੋਏ ਦਾ।
ਨਿਬੜ।
ਤੇ ਐ ਵੀ ਡਾਕਟਰ ਲੈ ਕੱਲਾ ਬੌਲਾ ਦੇਖੀ। ਐ ਨਾ ਕਹਿ ਦੇਖੀ ਲੈ। ਐਵੇਂ ਬੌਲਾ ਡਾਕਟਰ।
ਸਹੀ।
ਇਹਦੇ ਡਾਕਟਰ ਕੋ ਦੁੱਧ ਤੇ ਆ ਗਈ। ਵੈੜ ਦੀ ਤਿਆਰੀ ਹੋਰ ਹੋਣੀ ਆ, ਹੁਣ ਉਤਰਿਆ ਡਾਕਟਰ ਦੇ ਥਣ ਕੱਢਿਆ ਵੈੜ ਨੇ। ਗਿੱਠ ਡਾਕਟਰ ਦੇਖ ਲੈ ਲੈ। ਗਿੱਠ ਪੈਂਦੀ ਹੈਗੀ। ਥਣ ਦੇਖ ਲੱਗਿਆ। ਦੋ ਡਾਕਟਰ ਆਪਾਂ ਨਹੀਂ ਕਹਿੰਦੇ ਕਿੰਨਾ ਦੇ ਦੂਗੀ।
ਓਕੇ।
ਪਹਿਲੇ ਸੂਏ 25-26 ਕਿਲੋ ਚੋਇਆ ਦੱਸਿਆ।
ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਦੇਖ ਲੇਵਾ।
ਓਕੇ ਆ ਬਾਈ।
ਅੱਗੇ ਆ ਗਈ 3 ਨੰਬਰ, ਕਿਹੜਾ ਸੂਆ?
ਇਹ ਡਾਕਟਰ ਦੂਜਾ ਸੂਆ ਸੂਣਾ ਆ।
ਕਿੰਨੇ ਕੁ ਦਿਨ ਲਊ ਬਾਈ ਇਹ?
ਇਹ ਡਾਕਟਰ ਬਾਈ ਇੱਕ ਦੋ ਦਿਨ ਲਊਗੀ।
ਠੀਕ ਆ ਬਾਈ।
ਤੇ ਲੇਵਾ ਡਾਕਟਰ ਹੁਣ ਵੀ ਬਹੁਤ ਆਇਆ ਤੇ ਢਿੱਲਾਂ ਢੁੱਲਾਂ ਪਈਆਂ ਵੀ ਲੇਵੇ 'ਚ ਬਹੁਤ ਆਈਆਂ।
ਸਹੀ ਗੱਲ ਆ। ਕਿੰਨਾ ਕੁ ਰਿਕਾਰਡ ਆ ਵੈਸੇ ਤਾਂ?
ਪਹਿਲੇ ਸੂਏ ਡਾਕਟਰ 24-25 ਕਿਲੋ ਚੋਇਆ ਦੱਸਿਆ ਗਿਆ।
ਓਕੇ।
ਆਪਾਂ ਕਹਿਣਾ ਨਹੀਂ ਵੀ ਕਿੰਨਾ ਦੇ ਦੂ, ਗਾਹਾਂ ਅਗਲਾ ਸੇਵਾ ਤੇ ਆ। ਕਿਵੇਂ ਡਾਕਟਰ ਲੇਵਾ ਤੇ ਡਾਕਟਰ ਕੋਈ ਬਾਹਲਾ ਨਹੀਂ ਬੈਠ ਨੂੰ ਇੰਨਾ ਹੋਣਾ ਦਿੱਤਾ ਵਾ।
ਸਹੀ ਗੱਲ ਆ, ਕੱਲੀ ਕੱਚੀ ਕੱਚੀ ਆ।
ਕੱਲੀ ਕੱਚੀ ਦੇ ਡਾਕਟਰ ਮੂਹਰੇ ਦੋ ਗਿੱਠ ਦੇ ਵਾਲੇ ਫਿਰਦੀ ਆ।
ਲੇਵਾ ਤੇ ਥਣ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਚਵਾਈ ਚੋਈ ਬਹੁਤ ਚੰਗੀ ਨਿਕਲੂ ਹਨਾ।
ਲੈ ਡਾਕਟਰ।
ਠੰਡੀ ਫੁੱਲ ਆ।
ਐਂ ਬੈਠ ਦੇ ਪੂਛ ਚੱਕ ਲਈ।
ਸਹੀ ਗੱਲ ਆ ਬਾਈ।
ਹਾਂ, ਖੜ ਜੀ।
ਠੰਡੀ ਬਹੁਤ ਆ ਨਾ।
ਠੰਡੀ ਬਹੁਤ ਆ ਡਾਕਟਰ, ਦੇਖਣਾ ਪੂਛ ਚੱਕ ਕੇ ਖੜਦੀ ਆ ਤੇ ਨਾੜਾਂ ਦੇ ਡਾਕਟਰ ਲੇਵੇ ਤੇ ਕਿੰਨੀਆਂ ਆਈਆਂ ਦੇਖੀ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ, ਸਾਰੀਆਂ ਬਲ ਢਿੱਲਾਂ ਕੱਢਣੀਆਂ।
ਬਾਕੀ ਫੇਸ ਦੇ ਡਾਕਟਰ।
ਹਾਂ।
ਕੱਲੇ ਸਿੰਗ ਤਾਂ ਹੈਗੇ ਆ।
ਥੋੜੇ ਥੋੜੇ।
ਕਹਿਣਾ ਕਰਨ ਡਾਕਟਰ ਲੈ ਕੁਛ ਵੀ ਨਹੀਂਗਾ।
ਸਹੀ ਗੱਲ ਆ ਬਾਈ।
ਤੇ ਫੇਸ ਵੀ ਡਾਕਟਰ ਨੇ ਵੱਛੀਆਂ ਲਗੇ, ਲੇਵਾ ਲੂਆ ਚੈੱਕ ਕਰਾ ਬੈਠ ਦਾ।
ਤੇ ਤਿਆਰੀ ਵੈੜ ਦੀ ਫੁੱਲ ਆ ਬਾਈ, ਹਲੇ ਦਿਨ ਬਾਈ ਕਹਿੰਦਾ ਲੈਂਦੀ ਆ, ਉਦੋਂ ਨੂੰ ਆਰਡਰ ਆਏ ਨੇ ਹੋਰ ਵੀ ਸੋਹਣਾ।
ਕਿੱਡੇ ਡਾਕਟਰ ਬੈੜ ਨੇ ਬੱਚਾ ਧਰਨਾ, ਓਨੀ ਬੈੜ ਤੇ ਓਨਾ ਹੀ ਲੇਵਾ ਹੋਣਾ ਇਹਦਾ।
ਨਹੀਂ ਲੇਵਾ ਹੋਣਾ, ਸਹੀ ਗੱਲ ਆ ਬਾਈ। ਕਿਆ ਬਾਤ ਆ ਵੀਰੇ। ਤੇ ਮੁੱਲ ਫਿਰ ਕੱਚੀ ਦੇ ਹਿਸਾਬ ਨਾਲ ਜਾਇਜ਼ ਹੋ?
ਕੱਚੀ ਦੇ ਹਿਸਾਬ ਨਾਲ ਡਾਕਟਰ ਜਮਾ ਜਾਇਜ਼, ਵੇਚਣ ਵਾਲਾ ਵੀ ਲੈ ਡਾਕਟਰ 4 ਰੁਪਏ ਦੋ ਅਗਲੇ ਨੂੰ।
ਓਕੇ ਬਾਈ।
ਹਾਂ, ਬਾਕੀ ਲੇਵਾ ਲੂਆ ਦੇਖ ਲੈ ਡਾਕਟਰ, ਹੋਣੀ ਦੇਖ ਲੈ ਕਿੰਨਾ ਲਈ ਫਿਰਦੀ ਹੈਗੀ। ਇਹਦੇ ਕੋਈ ਸੂਣਾ ਉਹ ਤਾਂ ਗੱਲਬਾਤ ਹੀ ਕੁਛ ਹੋਰ ਹੋਣੀ ਆ।
ਸਹੀ ਗੱਲ ਆ ਬਾਈ। ਕੱਚੀ ਆ, ਕੱਚੀਆਂ ਵਾਲਾ ਭਾਅ ਹੋਊ ਬਾਈ ਕਹਿੰਦਾ ਛੱਡ ਕੇ ਦੇਵਾਂਗੇ ਜੇ ਕੋਈ ਵੇਚਣ ਵਾਲਾ ਭਰਾ ਵੀ ਲੈ ਕੇ ਜਾਊਗਾ ਨਾ। ਤੇ ਢਿੱਲਾਂ ਢੁੱਲਾਂ ਹਲੇ ਬਹੁਤ ਪਈਆਂ ਨੇ।
ਲੈ ਡਾਕਟਰ, ਬੜਾ ਡਾਕਟਰ ਕੱਚੀਆਂ ਹੋਰ ਵੀ ਹੈਗੀਆਂ ਆਪਣੇ ਐਵੇਂ ਤਿਆਰੀ ਚ ਹੈਗੀ ਵੈੜ। ਤੇ ਦੇਖ ਢਿੱਲਾਂ ਢੁੱਲਾਂ। ਤੇ ਬਾਕੀ ਡਾਕਟਰ ਸੀਲ ਠੰਡੀ ਦੇਖੀ।
ਸਹੀ ਹੈ।
ਲੈ।
ਲੈ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਐਂ ਬੈਠਾ ਰਹਿ।
ਆਹ ਵੈੜ ਸੇਲ ਹੋ ਗਈ ਹੈ।
ਇੱਕ ਇਹ ਸੇਲ ਹੋ ਗਈ ਡਾਕਟਰ, ਇੱਕ ਚੜਾਤੀ।
ਠੀਕ ਆ, ਆਹ ਕੱਚੀਆਂ ਨੇ ਹਲੇ ਹਨਾ?
ਇਹ ਕੱਚੀਆਂ ਡਾਕਟਰ, ਦੋ ਵੈੜਾਂ ਕੱਚੀਆਂ ਰਹਿ ਗਈਆਂ।
ਵੈੜਾਂ ਬਾਈ ਕੋਲੇ ਹੋਰ ਵੀ ਆ ਉਧਰ ਹੈਗੀਆਂ, ਚੰਗੀਆਂ ਨੇ ਵੈੜਾਂ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।